ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਥੀਓ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ ਵੀ ਜੇਕਰ ਇਕਜੁੱਟ ਹੋ ਕੇ ਸੰਘਰਸ਼ ਲੜਾਂਗੇ ਤਾਂ ਹੀ ਜਿੱਤ ਸਕਦੇ ਆ। ਪਰ ਅੱਜ ਇਹ ਲੀਡਰ ਜਿਹੜੇ ਸਾਨੂੰ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਆਪਸ ਵਿੱਚ ਲੜਾ ਰਹੇ ਆ ਤੇ ਸਾਡੇ ਤੇ ਰਾਜ ਕਰ ਰਹੇ ਆ। ਹੁਣ ਵੇਲਾ ਆਪਦੇ ਹੱਕਾਂ ਲਈ ਬੋਲਣ ਦਾ। ਅੱਡੋ ਪਾਟੀ ਹੋ ਕੇ ਕਦੇ ਕੋਈ ਮਸਲੇ ਹੱਲ ਨਹੀਂ ਹੋਣੇ। ਆਪਦੇ ਹੱਕਾਂ ਲਈ ਲੜਾਂਗੇ ਤਾਂ ਜ਼ਰੂਰ ਕੁਝ ਨਾ ਕੁਝ ਲੈ ਕੇ ਡਿੱਗਾਂਗੇ। ਸੋ ਸਾਨੂੰ ਆਪਦੇ ਹੱਕਾਂ ਲਈ ਬੋਲਣਾ ਪਊਗਾ, ਬੋਲਣਾ ਪਊਗਾ, ਲੜਨਾ ਪਊਗਾ, ਸੀਸ ਤਲੀ ਤੇ ਧਰਨਾ ਪਊਗਾ। ਮਜ਼ਦੂਰ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਸ਼ਹੀਦੋਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੁਰਬਾਨੀਆਂ ਕਰਨੀਆਂ ਪੈਣੀਆਂ। ਜੇਕਰ ਕੁਰਬਾਨੀਆਂ ਕਰਾਂਗੇ ਤਾਂ ਇੱਕ ਦਿਨ ਕੁਰਬਾਨੀਆਂ ਦਾ ਮੁੱਲ ਸਾਨੂੰ ਜ਼ਰੂਰ ਮਿਲੂਗਾ, ਭੁੱਲਿਓ ਨਾ। ਹਾਂ।
ਉਹ ਬੱਲੇ ਚਾਚਾ, ਲਾਈ ਜਾਂਦਾ ਫਿਰ ਨਾਰੇ ਹੈ।
ਪੁੱਤ ਕੰਮ ਹੀ ਨਾਰੇ ਲਾਉਣਾ।
ਉਹ ਬੱਲੇ ਤਾਂ ਚਾਚਾ, ਨਾ ਚਾਚਾ ਮੈਨੂੰ ਇਹ ਦੱਸ ਵੀ ਇਹ ਨਾਰੇ ਲਾ ਕੇ ਸਮਾਜ ਦਾ ਕੁਝ ਬਦਲੂਗਾ ਵੀ ਕਿ ਨਹੀਂ?
ਹਾਂ ਹਾਂ ਕਾਕਾ, ਸਾਡਾ ਕੰਮ ਹੈ ਆਪਦੀ ਸਿੱਧਕ ਦੀ ਬਾਜੀ ਲਾਉਣੀ। ਗਾਂਹ ਭਾਈ ਲੋਕਾਂ ਦਾ ਇਕੱਠ ਤੈਅ ਕਰੂਗਾ, ਜਿਵੇਂ ਪਹਿਲਾਂ ਦਿੱਲੀ ਵਿਖਾਇਆ ਸੀ। ਫੇਰ ਦੱਸਾਂਗੇ ਵੀ ਕੁਛ ਬਦਲਦਾ ਕਿ ਨਹੀਂ ਬਦਲਦਾ।
ਨਹੀਂ ਚਾਚਾ, ਆਹ ਗੱਲ ਤਾਂ ਤੇਰੀ ਸੱਚੀ ਹੈ, ਪਰ ਗੱਲ ਇਹ ਵੀ ਹੈ ਭਾਈ ਤੁਸੀਂ ਨਾਰੇ ਲਾਈ ਚਲੋ, ਸਾਡੇ ਵਰਗਿਆਂ ਨੂੰ ਕੀ ਹੈ ਭਾਈ, ਆਈਲੈਟਸ ਕਲੀਅਰ ਹੋ ਗਿਆ, ਆਪਾਂ ਤਾਂ ਚੱਲਿਆ ਬਾਹਰ ਨੂੰ।
ਹਾਂ। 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 ਹਾਂ, ਓਏ ਹੋ ਗਿਆ ਤੇਰਾ ਨੈਟ ਸਕੈਲਰ, ਤੂੰ ਜਾ ਬਾਹਰ ਨੂੰ। ਓਏ ਬਾਹਰ ਜਾ ਕੇ ਕੈਨੇਡਾ ਅਮਰੀਕਾ ਦੀਆਂ ਧਰਤੀਆਂ ਨੂੰ ਤਾਂ ਉਪਜਾਊ ਕਰ ਦਿਓਗੇ, ਤੇ ਇੱਥੇ, ਉਹ ਇੱਥੇ ਜਿਹੜੀ ਆਪਦੀ ਮਾਂ ਬੰਜਰ ਹੋ ਗਈ ਐ, ਉਹਦਾ ਕਿਸੇ ਨੂੰ ਕੋਈ ਫਿਕਰ ਨਹੀਂ। ਤੁਸੀਂ ਜਾਓ ਬਾਹਰ, ਹਾਂ, ਪਰ ਅਸੀਂ ਲੜਾਂਗੇ। ਅਸੀਂ ਆਪਦੀ ਸੋਚ ਤੇ ਖੜੇ ਆ ਤੇ ਹਮੇਸ਼ਾ ਲੜ ਕੇ ਹੀ ਹੱਕ ਪ੍ਰਾਪਤ ਕਰਾਂਗੇ। ਮਜ਼ਦੂਰ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਓ ਭਜਨਾ ਨੀ ਭਜਨਾ, ਓ ਮੀਤਿਆ, ਓ ਮੀਤਿਆ। ਲਓ, ਇਹ ਮਾਂ ਪੁੱਤ ਪਤਾ ਨਹੀਂ ਕਿਹੜੀ ਚੂਹੇ ਦੀ ਖੁੱਡ 'ਚ ਵੜ ਜਾਂਦੇ ਨੇ, ਜਦੋਂ ਬੁਲਾਓ ਬੋਲਦੇ ਹੀ ਨਹੀਂ। ਵੀ ਬੁੜੀ ਨੇ ਨਾਂ ਤਾਂ ਬੜਾ ਛਾਂਟ ਕੇ ਰਖਵਾਇਆ ਅਖੇ ਭਜਨੋਂ, ਪਰ ਭਜਨ ਕਰਦੀ ਇੱਕ ਵਾਰੀ ਵੀ ਨਹੀਂ ਵੇਖੀ।
ਭਜਨ ਹੋਰ ਹੀ ਕਰੀ ਜਾਂਦੀ ਆ। ਅਖੇ ਲੰਬੜਾ ਨੇ ਨਵਾਂ ਟਰੈਕਟਰ ਲਿਆਂਦਾ, ਸਰਪੰਚਾਂ ਨੇ ਆਪਦਾ ਮੁੰਡਾ ਬਾਹਰ ਭੇਜਤਾ ਤੇ ਬਾਹਰੋਂ ਮੁੰਡੇ ਨੇ ਆਪਦੀ ਮਾਂ ਵਾਸਤੇ ਐਡੀਆਂ ਐਡੀਆਂ ਸੋਨੇ ਦੀਆਂ ਵਾਲੀਆਂ ਭੇਜੀਆਂ। ਲੈ ਕਰ ਲਓ ਗੱਲ। ਉਹ ਚੰਗਾ ਖਾਂਦੀ ਆ, ਚੰਗਾ ਪੀਂਦੀ ਆ, ਫੇਰ ਵੀ ਰੱਬ ਦਾ ਸ਼ੁਕਰ ਨਹੀਂ ਗੁਜ਼ਾਰਦੀ।
ਨਾ ਕੀ ਹਰ ਵੇਲੇ ਕਾਵਰ ਵਾਲੀ ਪਾਈ ਰੱਖਦਾ, ਹਰ ਵੇਲੇ ਕਾਂ ਕਾਂ ਕਰਦਾ ਰਹਿਣਾ, ਆਖੇ ਰੱਬ ਦਾ ਸ਼ੁਕਰ ਨਹੀਂ ਗੁਜ਼ਾਰਦੀ। ਨਾ ਮੇਰੀ ਵੀ ਕੋਈ ਸਾਰ ਲੈਂਦਾ ਬਿਮਾਰ ਦੀ।
ਉਹ ਚੰਗੀ ਭਲੀ ਘੋੜੀ ਵਾਂਗੂ ਹਿੰਕਦੀ ਫਿਰਦੀ ਆ, ਤੇਰੇ ਕੀ ਮੂੰਹਾਂ ਸੱਪ ਲੜ ਗਿਆ?
ਸੱਪ ਲੜੇ ਮੇਰੇ ਦੁਸ਼ਮਣਾਂ ਨੂੰ, ਮੈਨੂੰ ਕੀ ਲੜੇ? ਨਾ ਤੇਰੇ ਵਰਗੇ ਕਾਲੇ ਨਾਗ ਦੇ ਹੁੰਦੇ ਮੇਰੇ ਕਿਹੜਾ ਸੱਪ ਲੜ ਜੂ?
ਓਏ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਭਾਗਵਾਨੇ, ਆ ਲੋਕਾਂ ਨੇ ਦੋ ਦੋ ਵਾਰੀ ਖਾ ਲਈ ਰੋਟੀ, ਮੈਨੂੰ ਤੜਕੇ ਦਾ ਚਾਹ ਦਾ ਕੱਪ ਨਸੀਬ ਨਹੀਂ ਹੋਇਆ ਹਲੇ ਤੱਕ।
ਹਾਂ। ਲੈ, ਜੇ ਚਾਹ ਬਣਾਉਣਾ ਇੰਨਾ ਹੀ ਔਖਾ ਸੀ ਤਾਂ ਪਤੀਲਾ ਬਣਾ ਕੇ ਨਾਲ ਹੀ ਲੈ ਜਾਂਦਾ, ਰੋਕਿਆ ਨੀ ਤੈਨੂੰ ਕਿਸੇ ਨੇ। ਨਾ ਜੇ ਤੂੰ ਸਾਰੀ ਦਿਹਾੜੀ ਖੇਤਾਂ 'ਚ ਕੰਮ ਕਰਦਾ ਤੇ ਮੈਂ ਵੀ ਕੋਈ ਵਿਹਲੀ ਰਾਜ ਗੱਦੀ ਤੇ ਨਹੀਂ ਬੈਠੀ, ਸਾਰੀ ਦਿਹਾੜੀ ਡੰਗਰਾਂ ਨਾਲ ਮੱਥਾ ਮਾਰਦੀ ਆ।
ਓਏ ਭਾਗਵਾਨੇ, ਡੰਗਰਾਂ ਨਾਲ ਕਾਹਨੂੰ ਮੱਥਾ ਮਾਰਦੀ ਆ? ਆ ਕਿਸੇ ਕੰਧ ਕੋਲੇ ਨਾਲ ਮਾਰ, ਤੈਨੂੰ ਸਵਾਦ ਵੀ ਆਵੇ। ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਉਹ ਕਿੱਥੇ ਤੇਰਾ ਵਿਹਲਿਆਂ ਦਾ ਸਰਦਾਰ? ਓਏ ਉਹਨੇ ਕੋਈ ਕੰਮ ਧੰਦਾ ਕਰਨਾ ਕਿ ਐਂ ਮੌਜਾਂ ਲੁੱਟਣੀਆਂ ਨੇ?
ਮੈਂ ਤੈਨੂੰ ਕਹਿੰਨੀ ਮੇਰੇ ਮੁੰਡੇ ਨੂੰ ਵੱਧ ਘੱਟ ਨਾ ਬੋਲਿਆ ਕਰ। ਮੇਰਾ ਮੁੰਡਾ ਸੁੱਖ ਨਾਲ ਜਵਾਨ ਹੋ ਗਿਆ, ਕੋਈ ਨਿਆਣਾ ਤਾਂ ਰਿਹਾ ਨੀ, ਉਹ ਐਵੇਂ ਨਾ ਕੁਛ ਕਰ ਕੁਰ ਬੈਠੇ। ਨਾਲੇ ਮੇਰਾ ਮੁੰਡਾ ਤਾਂ ਨਹਾ ਧੋ ਕੇ ਹੋ ਰਿਹਾ ਕਾਲਜ ਲਈ ਤਿਆਰ।
ਆਹੋ, ਨਹਾਈ ਧੋਈ ਦੀ ਹੋ ਗਈ ਆ, ਹੁਣ ਚੱਕ ਕੇ ਨੰਦਾ ਤੇ ਬਿਠਾ ਦੇ। ਮੈਨੂੰ ਪਤਾ ਕਿਹੜੇ ਕਾਲਜ ਜਾਂਦਾ ਉਹ ਹੈ।
ਹਾਂ।
ਕਦੇ ਪੱਗ ਐਂ ਬੰਨ ਲਈ, ਕਦੇ ਐਂ ਬੰਨ ਲਈ, ਕਦੇ ਐ ਤਿੱਖੀ ਕਰ ਲੈਂਦਾ ਜਿਵੇਂ ਕਿਸੇ ਦੇ ਢਿੱਡ ਠੋਕਣੀ ਹੁੰਦੀ ਆ। ਹੈ ਆ ਪਰਸੋਂ ਦੀ ਗੱਲ ਸੁਣ ਲਾ, ਮੈਨੂੰ ਕਹਿੰਦਾ ਬਾਪੂ ਮੈਨੂੰ ਪੈਂਤੀ ਸੌ ਰੁਪਇਆ ਦੇ। ਮੈਂ ਕਿਹਾ ਕੀ ਕਰਨਾ ਹੈ? ਕਹਿੰਦਾ ਮੈਂ ਪੈਂਟ ਲੈ ਕੇ ਆਉਣੀ ਆ।
ਹੂੰ।
ਓਏ ਨੇਰ ਸਾਈਂ ਦਾ ਪੈਂਤੀ ਸੌ ਦੀ ਪੈਂਟ! ਉਹ ਮੈਂ ਕਿਹਾ ਪੈਂਤੀ ਸੌ ਚ ਤਾਂ ਆਪਣੇ ਸਾਰੇ ਟੱਬਰ ਦੇ ਲੀੜੇ ਆ ਜਾਣਗੇ।
ਹਾਂ।
ਉਹ ਮੈਨੂੰ ਕਹਿੰਦਾ ਸੰਨ ਸੰਤਾਲੀ ਦਾ ਮਾਡਲ ਆ, ਤੈਨੂੰ ਕੀ ਪਤਾ ਮੈਂ ਕਿਹੜੀ ਪੈਂਟ ਲੈ ਕੇ ਆਉਣੀ ਆ? ਸਾਲਾ ਪੈਂਟ ਲੈ ਕੇ ਆਇਆ, ਉਹ ਵੀ ਟਾਕੀਆਂ ਵਾਲੀ। ਇੱਕ ਆ ਕੰਨ ਨੂੰ ਡੱਬੀ ਜੀ ਲਾਈ ਰਹਿੰਦਾ, ਹਰ ਵਕਤ ਲੱਗਾ ਹੀ ਰਹਿੰਦਾ। ਉਹ ਬੰਟੀ ਆ, ਮੇਰੇ ਬਾਪੂ ਨੂੰ ਨਾ ਸਕੂਟਰ ਨਹੀਂ ਦਿੱਤਾ, ਤੂੰ ਆਪਦੇ ਵਾਲੀ ਲੰਡੀ ਜੀਪ ਚੱਕ ਲੈ, ਆਪਾਂ ਚੰਡੀਗੜ੍ਹ ਗੇੜਾ ਮਾਰ ਕੇ ਆਉਣਾ।
ਹੂੰ।
ਲੱਗੇ ਹੀ ਰਹਿੰਦਾ, ਹੈਲੋ ਟਾਟਾ ਬਾਏ ਓਕੇ, ਲੈ ਲਓ ਡੋਕੇ।
ਮਿੱਤੇ ਦੇ ਬਾਪੂ, ਤੂੰ ਸਾਰੀ ਦਿਹਾੜੀ ਖੇਤਾਂ 'ਚ ਮਿੱਟੀ ਨਾਲ ਮਿੱਟੀ ਹੁੰਦਾ ਰਹਿਣਾ, ਇੱਥੇ ਗੋਹਾ ਕੂੜਾ ਕਰਦੀ ਮੈਂ ਮਰ ਜਾਨੀ ਆ। ਨਾ ਤੂੰ ਕੀ ਕਹਿਣਾ, ਮੁੰਡਾ ਵੀ ਆਪਣਾ ਇਹ ਕੰਮ ਕਰੇ? ਨਾ ਭਾਈ, ਜੇ ਰੱਬ ਨੇ ਚਾਹਿਆ ਮੇਰਾ ਮੁੰਡਾ ਤਾਂ ਪੜ੍ਹ ਲਿਖ ਕੇ ਲੱਗੂਗਾ ਵੱਡਾ ਸਾਰਾ ਅਫਸਰ।
ਆਹੋ, ਮੁੰਡਾ ਲੱਗੂ ਅਫਸਰ ਤੇ ਮੁੰਡੇ ਦੀ ਮਾਂ ਲੱਗੂਗੀ ਕਲੈਕਟਰ।
ਲੱਗੂਗੀ ਫਿਰ ਮਾਂ।
ਲੱਗੂਗੀ ਜਿਹੜੀ।
ਵਾਹ ਲੈ।
ਓ ਬਾਪੂ, ਕਿਉਂ ਸਵੇਰੇ ਸਵੇਰੇ ਸਾਰਾ ਘਰ ਸਿਰ ਤੇ ਚੱਕਿਆ?
ਲੈ।
ਵਾਹ।
ਨਾ ਹੋਰ ਪੈਰਾਂ ਤੇ ਚੱਕ ਲਾ, ਜੇ ਉਹਦੇ ਤੇਰੇ ਲੱਛਣ ਨੇ, ਹੁਣ ਆਹ ਕਰ ਪੈਰਾਂ ਤੇ ਚੱਕਣ ਜੋਗਾ ਵੀ ਨਹੀਂ ਰਹਿਣਾ। ਤੂੰ ਤਾਂ ਪੜ੍ਹ ਲਿਖ ਕੇ ਲੱਗ ਗਿਆ ਅਫਸਰ, ਜੇ ਖੇਤ ਬੰਨੇ ਦਾ ਕਰਨਾ ਮੈਂ ਕਰਨਾ, ਡੰਗਰ ਵੱਛੇ ਦਾ ਕਰਨਾ ਮੈਂ ਕਰਨਾ, ਤੂੰ ਤਾਂ ਬਸ ਕੁਰਸੀ ਤੇ ਲੱਤ ਤੇ ਲੱਤ ਰੱਖ ਕੇ ਮੇਰੇ ਤੇ ਹੁਕਮ ਹੀ ਚਲਾਉਣਾ।
ਨਾ ਮੈਂ ਜੇ ਮੈਥੋਂ ਖੇਤਾਂ 'ਚ ਨੱਕੇ ਹੀ ਮੜਵਾਉਣੇ ਸੀ, ਫਿਰ ਮੈਨੂੰ ਇਹਨਾਂ ਪੜਾਇਆ ਲਿਖਾਇਆ ਕਾਹਦਾ ਅਸਰ ਸੀ?
ਹਾਂ।
ਨਾ।
ਪੜ੍ਹ ਲਿਖ ਕੇ ਤੂੰ ਜੱਜ ਲੱਗ ਗਿਆ।
ਜੱਜ ਲੱਗਿਆ ਚਾਹੇ ਨਹੀਂ ਲੱਗਿਆ, ਪਰ ਕਿਸੇ ਜੱਜ ਤੋਂ ਘੱਟ ਵੀ ਨਹੀਂ ਹੈਗਾ।
ਹਾਂ।
ਬੇਬੇ, ਮੇਰੀ ਸੁਣ ਲੈ ਗੱਲ, ਕੱਲ ਨੂੰ ਹੈਗਾ ਮੇਰੀ ਇੰਟਰਵਿਊ, ਜੇ ਤਾਂ ਮੈਂ ਹੋ ਗਿਆ ਪਾਸ ਫਿਰ ਤਾਂ ਠੀਕ ਹੈ, ਨਹੀਂ ਯਾਰ ਚੱਲੇ ਬਾਹਰ।
ਹਾਂ। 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 ਹਾਏ।
ਲੈ ਯਾਰ ਚੱਲਿਆ ਬਾਹਰ, ਸਾਲਾ ਤੜਕੇ ਉੱਠ ਕੇ ਜੰਗਲ ਪਾਣੀ ਜਾਂਦਾ ਨਹੀਂ, ਯਾਰ ਚੱਲਿਆ ਬਾਹਰ। ਬਾਹਰ ਜਾਣਾ ਕਿਤੇ ਕੋਈ ਸੌਖੀ ਗੱਲ ਆ ਵੀ ਟਰੈਕਟਰ ਟਰਾਲੀ ਤੇ ਬੈਠੋ, ਉੱਥੇ ਜਾ ਕੇ ਉੱਤਰ ਜਾਓ, ਬਾਹਰ ਆ ਗਿਆ। ਓਏ ਬਾਹਰ ਜਾਣ ਵਾਸਤੇ ਪੈਸੇ ਲੱਗਦੇ ਆ, ਉਹ ਦੱਸ ਕਿੱਥੋਂ ਲੈ ਕੇ ਆਉਂਗੇ?
ਓ ਹਜੇ ਮੈਂ ਜੰਮਣੀ ਆ।
ਓਏ ਇਸੇ ਗੱਲ ਦਾ ਤਾਂ ਦੁੱਖ ਆ ਵੀ ਤੂੰ ਜਾਉਣੀ ਆ, ਤੂੰ ਮਰੀ ਕਿਉਂ ਨਹੀਂ? ਜੇ ਤੂੰ ਮਰ ਜਾਂਦੀ ਸਾਰਾ ਸਿਆਪਾ ਹੀ ਖਤਮ ਹੋ ਜਾਂਦਾ। ਆ ਤੂੰ ਹੀ ਮੁੰਡਾ ਸਿਰ ਤੇ ਚੜਾਇਆ।
ਜੇ ਮੈਂ ਮੁੰਡਾ ਸਿਰ ਤੇ ਚੜਾਇਆ ਨਾ, ਮੈਂ ਆਪਦਾ ਮੁੰਡਾ ਜਹਾਜ਼ ਤੇ ਵੀ ਚੜਾਉਂਗੀ। ਭਾਵੇਂ ਮੈਨੂੰ ਆਦੇ ਗਹਿਣੇ ਗੱਟਣਾ ਵੇਚਣੇ ਪੈਣ।
ਲੈ ਹੋਰ ਸੁਣ ਲੋ, ਗਹਿਣੇ ਗੱਟੇ। ਉਹ ਗਹਿਣੇ ਗੱਟੇ ਤਾਂ ਐ ਕਹਿੰਦੀ ਆ ਜਿਵੇਂ ਗਾ ਸੁਖਬੀਰ ਬਾਦਲ ਦੇ ਘਰ ਵਾਲੀ ਹੁੰਦੀ ਆ। ਉਹ ਤੇਰੇ ਕੋਲ ਹੈ ਕਿੰਨੇ? ਢਾਈ ਤੇਰੀਆਂ ਟੂਮਣੀਆਂ ਕਿੰਨੇ ਦੀਆਂ ਵਿਕਣਗੀਆਂ?
ਹਾਂ।
ਪੰਜਾਹ ਹਜ਼ਾਰ ਦੀਆਂ, ਲੱਖ ਦੀਆਂ। ਓਏ ਬਾਹਰ ਜਾਣ ਵਾਸਤੇ ਵੀਹ ਲੱਖ ਰੁਪਇਆ ਲੱਗਦਾ, ਉਹ ਦੱਸ ਕਿੱਥੋਂ ਲੈ ਕੇ ਆਉਂਗੇ?
ਉਹ ਬਾਪੂ, ਤੇਰੀ ਜ਼ਮੀਨ ਆ ਜਿਉਂਦੇ ਜੀ ਵੀ ਤੇ ਸਾਡੀ ਹੈ, ਬਾਹਰ ਤੋਂ ਵਿੱਚ ਤਾਂ ਹੈਗੀ ਸਾਡੀ।
ਹਾਂ।
ਹਾਏ ਓ ਰੱਬਾ, ਮੈਂ ਲੁੱਟਿਆ ਗਿਆ ਓਏ, ਓ ਮੈਂ ਮਰ ਗਿਆ ਲੋਕੋ ਓਏ, ਓ ਮੈਨੂੰ ਕਾਹਨੂੰ ਜਾਣਾ ਵੇਖਣਾ ਸਾਲਿਓ, ਬਾਲ ਦੋ ਮੇਰਾ ਸਲਾ ਲਾ ਦਿਓ ਲੱਕੜਾਂ 'ਚ।
ਉਹ ਬਾਪੂ, ਉਹ ਓਏ ਓਏ ਓਏ, ਠੰਡਾ ਹੋ ਯਾਰ, ਮੈਂ ਕਿਹੜਾ ਸਾਰੀ ਜ਼ਮੀਨ ਦੀ ਗੱਲ ਕਰਦਾ ਆ, ਇੱਕ ਵਿੱਘੇ ਦਾ ਗੱਲ ਆ ਸਾਰੀ।
ਹਾਂ।
ਲੋ ਇੱਕ ਵਿੱਘਾ ਤਾਂ ਐ ਕਹਿੰਦਾ ਜਿਵੇਂ ਦੁਕਾਨ ਤੋਂ ਕਿਲੋ ਮੱਕੀ ਲੈ ਕੇ ਆਉਣੀ ਹੁੰਦੀ ਆ। ਉਹ ਕਦੇ ਕਿਸੇ ਪਟਵਾਰੀ ਤੋਂ, ਤਹਿਸੀਲਦਾਰ ਤੋਂ, ਕਾਨੂੰਗੋ ਤੋਂ ਪੁੱਛਿਆ ਵੀ ਕਿੱਲੇ 'ਚ ਕਿੰਨੇ ਹੁੰਦੇ ਆ ਵਿੱਘੇ, ਕਿੰਨੀਆਂ ਹੁੰਦੀਆਂ ਕਨਾਲਾਂ, ਕਿੰਨੇ ਹੁੰਦੇ ਆ ਮਰਲੇ, ਕਿੰਨੇ ਹੁੰਦੇ ਆ ਗਜ? ਉਹ ਕਦੇ ਮਾਂ ਪੁੱਤ ਨੇ ਗਜ ਖਰੀਦ ਕੇ ਵੇਖਿਆ?
ਓ ਗੱਜ ਦਾ ਸਾਨੂੰ ਨਹੀਂ ਪਤਾ, ਪਰ ਮੈਂ ਗੱਜ ਵੱਜ ਕੇ ਆਪਦੇ ਮੁੰਡੇ ਨੂੰ ਬਾਹਰ ਜ਼ਰੂਰ ਭੇਜੂੰਗੀ। ਹਾਂ।
ਤੇ ਮੈਂ ਕੱਟ ਕੱਟ ਕੇ ਮਾਂ ਪੁੱਤਾਂ ਨੂੰ ਗਜ ਵਰਗਾ ਸਿੱਧਾ ਕਰ ਦੂੰਗਾ, ਮੈਂ ਤੁਹਾਨੂੰ ਦੱਸਾਂ।
ਉਹ ਬਾਪੂ, ਤੂੰ ਠੰਡਾ ਹੋ ਯਾਰ।
ਹਾਂ।
ਨਾ ਮੈਂ ਉਰੇ ਆ, ਮੇਰੀ ਗੱਲ ਸੁਣ।
ਉਹ ਦੱਸ ਵੇ ਮੈਨੂੰ, ਇੱਥੇ ਵੀ ਮੈਨੂੰ ਆਵਾਜ਼ ਆਉਂਦੀ ਆ।
ਹਾਂ, ਦੱਸ।
ਹਾਂ।
ਉਹ ਪੰਜਾਹ ਸੱਠ ਸਾਲ ਹੋ ਤੇਰੀ ਉਮਰ ਹੋ ਗਈ ਆ, ਪੰਜਾਹ ਸੱਠ ਹਜ਼ਾਰ ਤੇਰੇ ਹੱਲੇ ਪੱਲੇ ਨਹੀਂ।
ਆਹੋ ਹੋ ਗਈ।
ਜਮਾਂ ਨੀ।
ਉਹ ਮੇਰੀ ਤਾਂ ਇੰਨੀ ਔਕਾਤ ਨਹੀਂ ਵੀ ਉਹਦੇ ਚਾਰ ਦੋਸਤਾਂ ਨੂੰ ਘਰੇ ਬੁਲਾ ਕੇ ਮੈਂ ਰੋਟੀ ਪਾਣੀ ਖਵਾ ਦਿਆਂ। ਹੈ ਇੱਥੇ ਬੇਬੇ ਰੋਟੀ ਟੁੱਕ ਕਰਦੀ ਹੈ ਆ, ਇੱਥੇ ਸਾਡਾ ਸੌਣ ਪੈਣਾ ਆ, ਨਾਲ ਹੀ ਡੰਗਰਾਂ ਦਾ ਗੋਹਾ ਮੂੰਹ ਪਿਆ ਰਹਿੰਦਾ।
ਹਾਂ।
ਤੇ ਹੋਰ ਡੰਗਰਾਂ ਵਾਸਤੇ ਲੈਟਰਿਨ ਬਾਥਰੂਮ ਬਣਵਾ ਲਿਆ। ਜਿੱਥੇ ਅਸੀਂ ਆ ਉੱਥੇ ਸਾਡੇ ਡੰਗਰ ਆ। ਉਹ ਇਹੀ ਤਾਂ ਮੈਂ ਤੈਨੂੰ ਕਹਿਣਾ ਪੁੱਤ ਵੀ ਚਾਰ ਡੰਗਰ ਹੈਗੇ ਆ, ਚਾਰ ਹੋਰ ਪਾਲਾ, ਉਹ ਡੈਰੀ ਫਾਰਮ ਖੋਲ ਲਾ, ਪੜਿਆ ਲਿਖਿਆ ਕੋਈ ਸਰਕਾਰੇ ਦਰਬਾਰੇ ਅਰਜੀ ਕਰਦੇ, ਕੋਈ ਨੌਕਰੀ ਲੱਗ ਜਾ।
ਉਹ ਕਿਹੜੀਆਂ ਨੌਕਰੀਆਂ ਦੀਆਂ ਗੱਲਾਂ ਕਰਦਾ ਯਾਰ, ਇਹ ਤਾਂ ਜਿਹੜੇ ਲੱਗੇ ਹੁਣ ਉਹਨਾਂ ਨੂੰ ਕੱਢੀ ਜਾਂਦੇ ਨੇ।
ਹੂੰ।
ਬਾਪੂ, ਓਏ ਤੇਰਾ ਜੀ ਨਹੀਂ ਕਰਦਾ ਵੀ ਸਾਡੇ ਵੀ ਕੋਈ ਚੱਜ ਦੀ ਜ਼ਿੰਦਗੀ ਹੋਵੇ? ਆ ਲੰਬੜਦਾਰ ਦਾ ਮੁੰਡਾ ਬਾਹਰ ਗਿਆ, ਦੇਖ ਲੈ ਆ ਕਿੱਡੀ ਵੱਡੀ ਕੋਠੀ ਪਾਈ ਆ ਪਿੰਡੋਂ ਬਾਹਰ ਹੈ।
ਹਾਂ। ਹਾਂ। ਹਾਂ।
ਓਏ ਟਰੈਕਟਰ, ਟਰਾਲੀ ਹੈ, ਗੱਡੀ, ਓਏ ਕੀ ਚੀਜ਼ ਨਹੀਂ ਉਹਨਾਂ ਦੇ ਘਰੇ ਯਾਰ।
ਹਾਂ।
ਬਾਪੂ, ਤੇਰਾ ਜੀ ਨਹੀਂ ਕਰਦਾ ਆਏ ਹਾਏ ਕਿ ਪਿੰਡੋਂ ਬਾਹਰ ਸਾਡੀ ਵੀ ਐ ਬੰਗਲੇ ਵਰਗੀ ਕੋਠੀ ਹੋਵੇ ਹੈ, ਓਏ ਟਰੈਕਟਰ ਹੋਵੇ, ਟਰਾਲੀ ਹੋਵੇ, ਘੁੰਮਣ ਫਿਰਨ ਨੂੰ ਗੱਡੀਆਂ ਹੋਣ, ਬੁਲਟ ਮੋਟਰਸਾਈਕਲ ਹੋਵੇ, ਮੁੱਛਾਂ ਨੂੰ ਤਾ ਦੇ ਕੇ ਮੋਟਰਸਾਈਕਲ ਤੇ ਗੇੜਾ ਦਵੇਂ ਹੈ,
ਹਾਂ। ਆਏ। ਹਾਂ ਹਾਂ
ਅੱਛਾ,
ਆਪਣੇ ਘਰ ਦੇ ਬਾਹਰ ਲੱਗਿਆ ਹੋਵੇ ਇੱਕ ਵੱਡਾ ਸਾਰਾ ਪਾਰਕ, ਵਿੱਚ ਪਈਆਂ ਹੋਣ ਦੋ ਕੁਰਸੀਆਂ, ਇੱਕ ਪਿਆ ਹੋਵੇ ਮੇਜ਼, ਆ ਮੇਜ਼ ਤੇ ਪਏ ਹੋਣ ਦੋ ਚਾਹ ਦੇ ਕੱਪ, ਤੂੰ ਤੇ ਬੇਬੇ ਚਾਹ ਦੀਆਂ ਚੁਸਕੀਆਂ ਲਵੋ।
ਹਾਂ। ਆਏ। ਹਾਂ। ਆਏ
ਓਏ ਤੇਰਾ ਜੀ ਨਹੀਂ ਕਰਦਾ?
ਹਾਏ ਹਾਏ ਹਾਏ।
ਤੇ ਫਿਰ ਬੇਬੇ ਬਾਪੂ ਨੂੰ ਚਾਹ ਜ਼ਰੂਰ ਪਿਆਉਣੀ ਆ, ਪੈਗੀ ਲਵਾ ਲਈ।
ਓਏ ਅੱਜ ਕੱਲ੍ਹ ਦਾ ਮਾਡਰਨ ਜ਼ਮਾਨਾ, ਪੈਗ ਲਾ ਲਈ ਯਾਰ।
ਆ ਫਿੜੇ ਮੂੰਹ ਤੇਰਾ ਇੱਧਰ ਮਾਰ ਹਾਂ।
ਆ ਫਿੱਟੇ ਮੂੰਹ ਤੇਰਾ। ਉਹ ਦੇਖੋ ਪੁੱਤ, ਉਹ ਮੈਂ ਤੈਨੂੰ ਸਮਝਾਉਣਾ, ਜਿਵੇਂ ਦੁੱਧ ਪੁੱਤ ਵਰਗਾ ਹੁੰਦਾ ਨਾ, ਉਵੇਂ ਜ਼ਮੀਨ ਜੱਟ ਦੀ ਮਾਂ ਹੁੰਦੀ ਆ, ਤੇ ਮੇਰੀ ਮਾਂ ਨਾ ਵੇਚੋ।
ਓਏ ਤੇਰੀ ਇਹੋ ਜਿਹੀ ਇੱਕ ਮਾਂ ਵੇਚ ਕੇ ਵੀਹ ਮਾਵਾਂ ਹੋਰ ਲੈ ਲੂੰ।
ਲੈ ਕੱਲ ਨੂੰ ਕਹਿ ਦੇਗਾ ਬੇਬੇ ਦੇ ਵੀ ਖਸਮ ਲੈ ਦੇਗਾ। ਉਹ ਲੋਕੋ, ਮੈਂ ਲੁੱਟਿਆ ਗਿਆ ਓਏ, ਉਹ ਮੇਰੀ ਮਾਂ ਵੇਚਣ ਲੱਗਿਆ ਮਾਂ ਓਏ।
ਓਏ ਕਮਲਿਆ ਵਾਲਿਆ, ਓਏ ਸ਼ਰਮ ਨੂੰ ਹੱਥ ਮਾਰੋ, ਗਾਣਾ ਵੇਚੋ। ਓਏ ਇੰਨਾ ਸੀਲ ਪਸ਼ੂ ਹੁੰਦਾ, ਠੰਡਾ ਹੈਗੀਆਂ ਹੈ ਪਾਥੀਆਂ ਪੱਥੋਂ, ਆਪਦਾ ਸਾਰਾ ਟੱਬਰ ਬੈਠੇ ਸੇਕੋ ਹੈ।
ਉਹ ਭਰਾਵਾ,
ਓਏ ਗਾਣਾ ਵੇਚੋ ਜੇ ਵੇਚਣੀ ਆ ਮੈਨੂੰ ਦੱਸ ਦੀ।
ਓਏ ਅਸੀਂ ਗਾਂ ਦੀ ਗੱਲ ਨਹੀਂ ਕਰਦੇ, ਅਸੀਂ ਮਾਂ ਦੀ ਗੱਲ ਕਰਦੇ ਆ।
ਹਾਂ,
ਹਾਂ, ਮਾਂ ਦੀ ਗੱਲ ਕਰਦੀ।
ਤਾਈ ਜਿਉਂਦੀ ਹੋ ਗਈ ਓਏ।
ਆਏ ਓ ਰੱਬਾ, ਉਹ ਮਰਿਆ ਬੰਦਾ ਕਿਵੇਂ ਜਿਉਂਦਾ ਹੋ ਸਕਦਾ? ਦੂਜੀ ਮਾਂ ਦੀ ਗੱਲ ਕਰਦੇ ਆ।
ਆਹੋ।
ਆ ਕੰਜਰ ਦੇ ਨੇ ਸੱਦਿਆ ਹੀ ਨਹੀਂ, ਤਾਈ ਨੇ ਦੂਜਾ ਵਿਆਹ ਕਰਾਇਆ ਸੀ।
ਆਏ ਓ ਰੱਬਾ, ਉਹ ਕਿਤੇ ਉਹਨੇ ਦੂਜਾ ਤੀਜਾ ਵਿਆਹ ਨਹੀਂ ਸੀ ਕਰਾਇਆ। ਕਿਉਂ ਮਰੇ ਹੋਏ ਬਾਪੂ ਨੂੰ ਲੀਕ ਲਾਉਣ ਲੱਗਿਆ? ਆ ਧਰਤੀ ਮਾਂ ਦੀ ਗੱਲ ਕਰਦੇ ਆ, ਇਹ ਵੀ ਤਾਂ ਜੱਟ ਜ਼ਿਮੀਂਦਾਰ ਦੀ ਮਾਂ ਹੁੰਦੀ ਆ ਕਿ ਨਹੀਂ? ਇਹਦੀ ਗੱਲ ਕਰਦੇ ਆ।
ਆਹੋ।
ਉਹ ਸਿੱਧਾ ਸਿੱਧਾ ਕਹਿੰਦੇ ਵੀ ਧਰਤੀ ਮਾਂ ਦੀ ਗੱਲ ਕਰਦੇ ਆ, ਹੈਂ? ਇੰਨਾ ਫੜਕਣ ਦੀ ਕੀ ਲੋੜ ਆ? ਮੈਨੂੰ ਕਿਹੜਾ ਪਤਾ ਨਹੀਂ। ਓਏ ਇਸੇ ਧਰਤੀ ਮਾਂ ਲਈ ਤਾਂ ਅਸੀਂ ਝੰਡੇ ਚੱਕੀ ਬੈਠੇ ਆ, ਐ ਕਿਵੇਂ ਖੋਹ ਕੇ ਲੈ ਜੂ ਸਾਡੇ ਤੋਂ ਕੋਈ ਹੈ? ਪਰ ਤੁਸੀਂ ਤਾਂ ਵਿਹਲੇ ਆ, ਤੁਹਾਡੀ ਡਾਊਂ ਡਾਊਂ ਨਹੀਂ ਮੁੱਕਣੀ ਗੀ। ਹਾਂ, ਮੈਨੂੰ ਸੌ ਕੰਮ ਧੰਦਾ, ਹੁਣ ਤੁਹਾਡੇ ਨਾਲ ਥੋੜਾ ਫਾਈਪੜੂੰਗਾ। ਹਾਂ, ਫਿਰਦੇ ਰਹੋ।
ਓਏ ਆਹੋ ਆਹੋ ਭਰਾਵਾ, ਤੂੰ ਜਾ, ਮੈਂ ਆਪੇ ਨਿਬੇੜ ਲੂੰਗਾ ਆਪਦਾ।
ਹਾਂ, ਵੇ ਤੂੰ ਆਪੇ।
ਦੇਖਿਆ ਦੇਖਿਆ ਨਾ, ਘਰ ਦੇ ਸੁਣਦੇ ਆ, ਬਾਹਰ ਵਾਲੇ ਵੀ ਮੈਨੂੰ ਸੁਣਾ ਜਾਂਦੇ ਨੇ। ਚਲੋ ਕੋਈ ਗੱਲ ਨਹੀਂ, ਹਰਨੇਕ ਕੋਲੇ ਚੱਲਿਆ, ਉਹੀ ਪੱਟੂ ਇਹਦੇ ਕੰਨ, ਉਹੀ ਸਮਝਾਊਗਾ ਇਹਨੂੰ।
ਹੂੰ, ਲੈ ਹਰਨੇਕ ਬਹੁਤ ਡੀਸੀ ਲੱਗਾ ਨਾ, ਨਵੇਂ ਪੁੱਤ ਦੇ ਕੰਨ ਪੱਟੂਗਾ, ਹੈ ਕਿ ਨਹੀਂ? ਮੈਂ ਪੁੱਤ ਆ ਤੇਰਾ ਬਾਪੂ ਵੀ ਲੜ ਕੇ ਚਲਾ ਗਿਆ, ਨਾ ਤੇਰਾ ਕੋਈ ਭੂਆ ਫੁੱਫੜ ਤਕੜਾ, ਨਾ ਤੇਰਾ ਕੋਈ ਮਾਸੀ ਮਾਸੜ, ਇਹ ਤੋਂ ਆਪਾਂ ਪੈਸੇ ਲੈ ਲਾਂਗੇ। ਮੈਂ ਪੁੱਤ ਹੁਣ ਤਾਂ ਮਹਾਰਾਜ ਆਪਣਾ ਹੀਲਾ ਕਰ ਸਕਦਾ ਵੇ।
ਬੇਬੇ ਸਮਝ ਲੈ, ਮਹਾਰਾਜ ਨੇ ਹੀਲਾ ਕਰਤਾ।
ਕਰਤਾ।
ਹਾਂ, ਆ ਦੀਪੇ ਨੂੰ ਜਿਹਨਾਂ ਨੇ ਬਾਹਰ ਨਹੀਂ ਭੇਜਿਆ ਸੀ ਜੱਟ ਨੇ, ਮੇਰੇ ਕੋਲ ਉਹਦਾ ਨੰਬਰ ਹੈ।
ਹਾਂ। ਅੱਛਾ, ਏਜੰਟ ਦਾ।
ਹਾਂ ਹਾਂ, ਮੈਂ ਉਹਦੇ ਨਾਲ ਗੱਲ ਕਰਕੇ ਦੇਖਦਾ।
ਹੈ। ਕਰ ਲੈ ਕਰ ਲੈ ਪੁੱਤ, ਕਰ ਲੈ।
ਕੱਲਾ ਕੱਲਾ ਕੱਲਾ।
ਸਤਿ ਸ਼੍ਰੀ ਅਕਾਲ ਏਜੰਟ ਸਾਹਿਬ, ਮੈਂ ਮਲਕੀਤ ਸਿੰਘ ਮੀਤਾ ਬੋਲਦਾ ਜੀ। ਅ, ਦੀਪੇ ਨੇ ਨੰਬਰ ਦਿੱਤਾ ਸੀ, ਤੁ- ਤੁਸੀਂ ਭੇਜਿਆ ਸੀ ਨਾ ਜੀ ਉਹਨੂੰ ਬਾਹਰ? ਹਾਂਜੀ ਏਜੰਟ ਸਾਹਿਬ, ਮੈਂ ਵੀ ਬਾਹਰ ਜਾਣਾ ਜੀ।
ਹਾਂ, ਚੱਲ।
ਪੱਚੀ ਤੀਹ ਲੱਖ ਤਾਂ ਨਹੀਂ ਜੀ ਹੈਗਾ ਮੇਰੇ ਕੋਲੇ।
ਹਾਂ, ਜ਼ਿਆਦਾ।
ਏਜੰਟ ਸਾਹਿਬ ਦੇਖੋ, ਮੈਂ ਤਾਂ ਛੋਟੀ ਜਿਹੀ ਕਿਸਾਨੀ ਵਾਲਾ ਬੰਦਾ ਜੀ, ਕੋਈ ਹੋਰ ਹੀਲਾ ਕਰ ਦਿਓ ਜੀ। ਜ਼ਮੀਨ ਤਾਂ ਹੈਗੀ ਹੈ ਜੀ। ਹਾਂਜੀ। ਨਹੀਂ ਜੀ, ਉਹ ਤਾਂ ਬਾਪੂ ਦੇ ਨਾਂ ਤੇ ਹੈ ਜੀ। ਉਹ ਕਿੱਥੇ ਮੰਨਦਾ ਜੀ ਵੇਚਣ ਨੂੰ, ਸਾਡੇ ਤਾਂ ਪਹਿਲਾਂ ਰੌਲਾ ਪੈ ਕੇ ਹਟੇ ਜੀ ਹੁਣ।
ਚੱਲ ਚੱਲ।
ਹਾਂਜੀ ਹਾਂਜੀ, ਪੈਗ ਸੈਗ ਦਾ ਲਾ ਲਵੇ, ਪਰ ਲਾਉਂਦਾ ਕਦੇ ਗਮੀ ਸਾਦੀ ਦੀ ਹੈ ਜੀ, ਕਦੇ ਕਦਾਈ ਵਾਲਾ ਜੀ।
ਹਾਂ, ਚੱਲ।
ਕਿਵੇਂ ਗੂਠਾ ਜੀ? ਹਾਂਜੀ, ਮੈਂ ਸਮਝ ਗਿਆ ਜੀ। ਆਉਣਾ ਹੀ ਏਜੰਟ ਸਾਹਿਬ, ਆਉਣਾ ਹੀ, ਹੁਣੇ ਆਉਣਾ ਜੀ। ਬੀਬੀ, ਏਜੰਟ ਨੇ ਮੈਨੂੰ ਮੋਟੀ ਮੋਟੀ ਗੱਲ ਸਮਝਾਤੀ, ਬਾਕੀ ਕਹਿੰਦਾ ਤੁਸੀਂ ਮੇਰੇ ਦਫ਼ਤਰ ਆ ਕੇ ਮੈਂ ਸਮਝਾ ਦੂੰ।
ਹਾਂ। ਹਾਂ, ਚੱਲ ਚੱਲ ਚੱਲ।
ਆ ਚੱਲੀ।
ਲੈ ਵੀ ਨਾ ਤਾਂ ਹੋਵੇ ਇਹੋ ਜਿਹੀ ਗੰਦੀ ਔਲਾਦ ਤੇ ਨਾ ਹੋਵੇ ਇਹੋ ਜਿਹੀ ਜਨਾਨੀ। ਇਹੋ ਜਿਹੀ ਜਨਾਨੀ ਨਾਲੋਂ ਬੰਦਾ ਵਿਆਹ ਹੀ ਨਾ ਕਰਾਵੇ। ਇਹੋ ਜਿਹੀ ਔਲਾਦ ਨਾਲੋਂ ਬੰਦਾ ਮੈਂ ਤਾਂ ਕਹਿੰਦਾ ਐਵੇਂ ਹੀ ਚੰਗਾ ਆ।
ਅੱਛਾ, ਨਾ ਕੱਲਾ ਕਿਉਂ ਭੌਂਕੀ ਜਾਂਦਾ ਸੀ?
ਨਾ ਭੌਂਕਣ ਨੂੰ ਮੈਂ ਕੁੱਤਾ?
ਉਹ ਮੈਂ ਤੈਨੂੰ ਕੁੱਤਾ ਤਾਂ ਕਿਹਾ ਹੀ ਨਹੀਂ।
ਫਿਰ ਭੌਂਕਦੇ ਤਾਂ ਕੁੱਤੇ ਹੀ ਹੁੰਦੇ ਆ।
ਹਾਂ ਬਾਪੂ, ਭੌਂਕਦੇ ਤਾਂ ਕੁੱਤੇ ਹੀ ਹੁੰਦੇ ਆ।
ਸੁਣਦਾ ਸੁਣਦਾ ਇਹਦੀ ਗੱਲ।
ਤੂੰ ਤੂੰ ਚੁੱਪ ਕਰ ਨੀ ਤੇਰੇ ਬਾਪੂ, ਤੂੰ ਇਹਦੀ ਗੱਲ ਨਾ ਸੁਣ, ਤੂੰ ਮੇਰੀ ਗੱਲ ਸੁਣ। ਦੇਖ, ਮੁੰਡਾ ਬਾਹਰ ਜਾਊਗਾ, ਪਿੱਛੇ ਪਿੱਛੇ ਆਪਾਂ ਜਾਵਾਂਗੇ, ਆਪਣੀ ਜੂਨ ਸੁਧਰ ਜੂਗੀ, ਮੰਨ ਜਾ ਗੱਲ ਹੈ।
ਓਏ ਭਗਵਾਨੇ, ਆਪਣੀ ਜੂਨ ਵਿਗੜ ਜੂਗੀ ਨਾ ਲਾਗੇ ਦੇ ਮਗਰ। ਜਿਹੜੀ ਤੂੰ ਜਹਾਜ਼ ਦੀ ਪੂਛ ਫੜਨ ਨੂੰ ਫਿਰਦੀ ਆ ਨਾ, ਮੈਨੂੰ ਸਾਰਾ ਪਤਾ।
ਨੀ ਤੇਰੇ ਬਾਪੂ, ਮੈਂ ਤੈਨੂੰ ਕਹਿੰਦੀ, ਤੂੰ ਮੇਰੀ ਗੱਲ ਸੁਣ ਲੈ, ਮੇਰੀ ਗੱਲ ਮੰਨ ਲੈ। ਆਪੇ ਸੁਣਾਉਣ ਲੱਗਣਾ ਜਹਾਜ਼ ਦੀ ਪੂਛ, ਹੋਰ ਪਤਾ ਨਹੀਂ ਕੀ। ਅਵੇ ਪੁੱਤ, ਉਹ ਉਹ ਜ਼ਮੀਨ ਤੇ ਕਿੰਦੀ ਆ?
ਬੇਬੇ, ਫਰਦ
ਹਾਂ, ਦੱਸ ਕਿੱਥੇ?
ਨਾ ਫਰਦ ਕੀ ਕਰਨੀ ਆ?
ਦਿਖਾਉਣੀ ਹੈ।
ਹਾਂ।
ਨਾ ਦਿਖਾਉਣ ਨੂੰ ਉਹ ਬਿਮਾਰ ਆ ਵੀ ਡਾਕਟਰ ਕੋਲੇ ਲੈ ਕੇ ਜਾਣੀ ਆ? ਜਦੋਂ ਮੈਂ ਜ਼ਮੀਨ
ਓਏ ਪਟਵਾਰੀ ਨੂੰ ਦਿਖਾਉਣੀ ਹੈ ਵੀ ਕੋਈ ਬਾਟਾ ਵਾਲਾ ਵਿੰਗੀ ਟੇਢੀ ਹੋਵੇ।
ਉਹ ਪਹਿਲਾਂ ਤੂੰ ਸਿੱਧਾ ਹੋ ਜਾ, ਨਹੀਂ ਡਾਂਗ ਮਾਰ ਕੇ ਮੈਂ ਤੈਨੂੰ ਟੇਢਾ ਕਰ ਦੇਣਾ। ਜਦੋਂ ਮੈਂ ਜ਼ਮੀਨ ਵੇਚਣੀ ਨਹੀਂ, ਅਗੇ ਫਰਦ ਕਿੱਥੇ ਆ? ਆ ਨਹੀਂ ਵੇਚਣੀ।
ਤੈਂ ਨਹੀਂ ਵੇਚਣੀ ਜ਼ਮੀਨ? ਤੈਂ ਨਹੀਂ ਦੇਣੀ ਫਰਦ?
ਉਹ ਨਹੀਂ ਦੇਣੀ।
ਤੂੰ ਐਂ ਕਰ, ਆਹ ਫੜ ਪੂਰਾ ਕਾਗਜ਼, ਇਹ ਤੇ ਲਾ ਕੇ ਗੁੱਠਾ ਮੈਨੂੰ ਕਰਦੇ ਬੇਦਖਲ।
ਬੱਲੇ ਬੱਲੇ ਓ ਤੇਰੇ ਸਿਆਣਿਆ, ਇਹਦੇ ਤੇ ਗੁੱਠਾ ਲਾ ਕੇ ਤੈਨੂੰ ਦੇ ਦਿਆਂ ਆਜ਼ਾਦੀ ਤੇ ਤੂੰ ਘਰ ਦੀ ਕਰਦੇ ਬਰਬਾਦੀ। ਜਿਹੜੀਆਂ ਤੇ ਜਿਹੜੀਆਂ ਤੇਰੇ ਢਿੱਡ 'ਚ ਨੇ ਨਾ, ਮੇਰੇ ਨੌਹਾਂ 'ਚ ਪੁੱਤ।
ਤੂੰ ਗੁੱਠਾ ਨਹੀਂ ਲਾਉਣਾ,
ਮੈਂ ਨਹੀਂ ਲਾਉਂਦਾ ਗੁੱਠਾ, ਨਹੀਂ ਲਾਉਂਦਾ, ਨਹੀਂ ਲੈਣੀ।
ਤੂੰ ਗੁੱਠਾ ਨਹੀਂ ਲਾਉਣਾ, ਤੂੰ ਫਰਦ ਵੀ ਨਹੀਂ ਦੇਣੀ। ਬੇਬੇ, ਜਦੋਂ ਮੇਰੀਆਂ ਰੀਝਾਂ ਨਹੀਂ ਸੀ ਪੂਰੀਆਂ ਕਰਨੀਆਂ, ਫਿਰ ਮੈਨੂੰ ਜੰਮਿਆ ਕਿਉਂ ਸੀ?
ਹਾਂ। ਹਾਂ, ਹਾਏ ਮੈਂ ਮਰ ਗਈ।
ਪੰਜੀਰੀ ਖਾਣ ਨੂੰ।
ਆ ਦੇਖ ਲੈ, ਕਹੇ ਜਿਹੇ ਬੰਦੇ ਦਾ ਵਿਆਹ ਕਰਾ ਲਿਆ ਤੈਂ।
ਕਿਉਂ, ਮੈਨੂੰ ਉੱਲੀ ਲੱਗੀ ਹੋਈ ਆ?
ਤੈਨੂੰ ਉੱਲੀ ਲੱਗੀ ਆ ਚਾਹੇ ਨਹੀਂ ਲੱਗੀ, ਅੱਜ ਤੈਨੂੰ ਉੱਲੀ ਲਾ ਕੇ ਛੱਡੂ।
ਉਹ ਤੂੰ
ਆ ਜਾ ਬੇਬੇ, ਬੇਬੇ ਪਰੇ ਹੋ ਜਾ ਤੂੰ, ਬੇਬੇ ਤੂੰ ਪਰੇ ਹੋ ਜਾ।
ਓਏ
ਓਏ ਕੀ ਤੂੰ ਸ਼ਰਮ ਮੰਨ, ਪਿਓ ਤੇ ਹੱਥ ਚੱਕਦਾ ਹੈ? ਹੈਂ? ਓਏ ਆਹ ਪੜ੍ਹ ਲੈ ਕੇ ਸਕਦੇ ਆ ਤੁਸੀਂ? ਉਹ ਕੀ ਗੱਲ ਆ? ਆ ਕਿਹੜੀ ਗੱਲਾਂ ਰੌਲਾ ਪਾ ਰੱਖਿਆ ਤੂੰ ਹੈ?
ਚਾਚਾ, ਮੇਰੀ ਗੱਲ ਸੁਣ ਜਾ ਤੂੰ, ਇੱਧਰ ਆ, ਇੱਧਰ ਆ, ਪਹਿਲਾਂ ਮੇਰੀ ਗੱਲ ਸੁਣ।
ਹਾਂ, ਓਏ ਦੱਸ
ਓਏ ਮੈਂ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ ਯਾਰ।
ਓਏ, ਚੱਕ ਡੱਬਾ ਤੇ ਤੁਰ ਜਾ ਅੰਦਰ ਨੂੰ।
ਓਹੋ।
ਬਾਹਰ ਜਾਣਾ।
ਓਏ ਉਹ ਬਾਹਰ ਨਹੀਂ, ਮੈਂ ਬਾਹਰਲੇ ਦੇਸ਼ ਜਾਣਾ ਹੈ, ਜਹਾਜ਼ ਤੇ ਚੜ ਕੇ।
ਫਿਰ ਫੜਿਆ ਕਿਹਨੇ ਓਏ?
ਉਹ ਬਾਪੂ ਨਹੀਂ ਜਾਣ ਦਿੰਦਾ।
ਇੱਧਰ ਆ ਚਤਰਿਆ, ਮੈਂ ਤੈਨੂੰ ਸਮਝਾਉਣਾ। ਇਹ ਮੁੰਡਾ ਕਹਿੰਦਾ ਮੈਂ ਜਾਣਾ ਬਾਹਰ, ਪਰ ਜਾਣਾ ਜ਼ਮੀਨ ਵੇਚ ਕੇ ਆ।
ਹਾਂ,
ਓਏ ਇਹਨੂੰ ਦੱਸ ਆ ਜ਼ਮੀਨਾਂ ਦੀ ਕੀ ਕੀਮਤ ਆ? ਉਹ ਜ਼ਮੀਨਾਂ ਵਾਸਤੇ ਲੋਕਾਂ ਨੇ ਦਿਨ ਰਾਤ ਇੱਕ ਕਰਤਾ, ਉਹ ਸਾਲ ਸਾਲ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ ਹੈ।
ਲੈ
ਉਹਨਾਂ ਨੂੰ ਬਚਾਉਣ ਵਾਸਤੇ ਦੱਸ ਮਾੜਾ ਜਿਹਾ ਕੀ ਕੀਮਤ ਆ ਇਹਨੂੰ?
ਭਤੀਜ, ਗੱਲ ਤੇਰੇ ਬਾਪੂ ਜਮਾ ਸਹੀ ਆਂਦਾ। ਓਏ ਬਾਹਰ ਜਾਣਾ ਹੈ, ਉਹ ਵੀ ਜ਼ਮੀਨ ਵੇਚ ਕੇ। ਲੈ ਉਹ ਸ਼ਰਮ ਤਾਂ ਨਹੀਂ ਆਉਂਦੀ ਹੈ? ਉਹ ਨਾਲੇ ਇੱਕ ਗੱਲ ਸੁਣ ਲਾ ਓਏ, ਬਾਹਰ ਜਾ ਕੇ ਕੋਈ ਆਏ ਨਹੀਂ ਵੀ ਦਰਖਤ ਤੇ ਲੱਗੇ ਆ ਤੋੜ ਕੇ ਜੇਬ ਚ ਪਾ ਲਏ। ਓਏ ਬਾਹਰ ਬਥੇਰੇ ਕੰਮ ਕਰਨੇ ਪੈਂਦੇ ਆ, ਅੰਗਰੇਜ਼ਾਂ ਦੀਆਂ ਗੱਡੀਆਂ ਸਾਫ਼ ਕਰਨੀਆਂ ਪੈਂਦੀਆਂ, ਝਾੜੂ ਪੋਚੇ ਲਾਉਣੇ ਪੈਂਦੇ ਆ, ਟਾਇਲਟਾਂ ਸਾਫ਼ ਕਰਨੀਆਂ ਪੈਂਦੀਆਂ ਯਾਰ, ਟੱਟੀਆਂ।
ਕੀ ਸਾਫ਼ ਕਰਨਾ ਪੈਂਦਾ? ਆ ਉੱਥੇ ਅੰਗਰੇਜ਼ਾਂ ਦੀਆਂ ਕਰ ਲੂਗਾ, ਇੱਥੇ ਫੌੜਾ ਲੈ ਕੇ ਪਸ਼ੂਆਂ ਦਾ ਗੋਹਾ ਨਹੀਂ ਹਟਾਉਂਦਾ।
ਹਾਂ
ਹਾਂ,
ਓਏ ਚਾਚਾ, ਗੱਲ ਸੁਣ ਯਾਰ ਮੇਰੀ, ਮੈਂ ਕੋਈ ਜਾ ਕੇ ਉੱਥੇ ਕੰਮ ਕੁੰਮ ਨਹੀਂ ਕਰਨਾ।
ਹਾਂ
ਓਏ ਮੇਰੀ ਹੋਈ ਆ ਏਜੰਟ ਨਾਲ ਗੱਲ, ਉਹਨੇ ਮੈਨੂੰ ਬਾਹਰ ਭੇਜਣਾ ਵਿਆਹ ਕਰਕੇ।
ਹਾਂ।
ਓਏ ਉਹ ਕੁੜੀ ਦਾ ਉੱਥੇ ਸਾਰਾ ਕਾਰੋਬਾਰ ਸੈੱਟ ਹੈ, ਉਹਨਾਂ ਦੇ ਪੈਟਰੋਲ ਪੰਪ ਨੇ ਹੈ, ਬਾਕੀ ਆ ਟਰੱਕ ਟੋਕੇ ਜਾਂਦੇ ਨੇ। ਐ ਸਮਝ ਲੈ ਵੀ ਮੈਂ ਤਾਂ ਉੱਥੇ ਗੱਲੇ 'ਚ ਬਹਿ ਕੇ ਨੋਟ ਗਿਣਨੇ ਆ।
ਆ ਦੇਖ ਲੈ ਚਤਰਿਆ, ਦੇਖ ਲੈ, ਨੋਟ ਗਿਣਨ ਵਾਸਤੇ ਆਹੀ ਜਿੰਸ ਲੱਭੀ ਉਹਨਾਂ ਨੂੰ। ਆ ਆ ਵੇਖ ਲੈ।
ਉਹ ਭਰਾਵਾ, ਮੇਰੀ ਗੱਲ ਸੁਣ ਲਓ ਧਿਆਨ ਨਾਲ। ਮੈਂ ਇਸ ਗੱਲ ਤੇ ਜਮਾ ਵਿਰੋਧ ਚ ਆ। ਆ ਜਿਹੜੇ ਬੰਦੇ ਜ਼ਮੀਨਾਂ ਵੇਚ ਕੇ ਬਾਹਰ ਜਾਂਦੇ ਆ, ਓਏ ਇੱਥੇ ਓਏ ਇੱਥੇ ਕਰ ਲੋ ਆਪਦਾ ਕੰਮ ਧੰਦਾ, ਇੱਥੇ ਕਿਹੜਾ ਪੈਸੇ ਨਹੀਂ ਮਿਲਦੇ? ਸਾਲਾ ਡਾਲਰਾਂ ਦੇ ਮੋਹ ਨੇ ਬੰਦੇ ਨੂੰ ਹੀ ਮਾਰ ਕੇ ਰੱਖਤਾ। ਆ ਚੱਲ, ਤੁਸੀਂ ਤਾਂ ਵਿਹਲਿਆਂ ਨੇ ਡਾਊਂ ਡਾਊਂ ਕਰਨਾ। ਓਏ ਤੂੰ ਸਿਆਣਾ ਬਿਆਣਾ ਹੋ ਕੇ ਤੇ ਚੌਵੀ ਘੰਟੇ ਕੰਜਰ ਕਲੇਸ਼ ਪਾਈ ਰੱਖਦਾ। ਓਏ ਤੂੰ ਤਾਂ ਅਕਲ ਨੂੰ ਹੱਥ ਮਾਰ, ਉੱਥੇ ਲੋਕ ਇਕੱਠੇ ਹੋਏ ਬੈਠੇ ਆ, ਕੋਈ ਉੱਥੇ ਚਾਹ ਪਾਣੀ, ਕੋਈ ਉੱਥੇ ਹੋਰ ਬੰਦਾ ਆ ਜਾਂਦਾ, ਕੋਈ ਗੱਲਬਾਤ ਕਰ ਲੈਂਦਾ, ਪਰ ਤੂੰ ਤੂੰ ਨਾ ਸਮਝੀ ਪਿਓ ਦਿਆ ਪੁੱਤਾ, ਤੂੰ ਨਾ ਸਮਝ।
ਉਹ ਮੈਨੂੰ ਕਿੱਥੇ ਜਾਣ ਦਿੰਦੇ ਆ? ਜੇ ਇਹ ਜਾਨ ਛੱਡਣ ਤਾਂ ਮੈਂ ਧਰਨੇ ਤੇ ਜਾਵਾਂ ਕਿਸੇ ਪਾਸੇ।
ਉਹ ਫਿਰ ਐ ਕਰਿਆ ਕਰ, ਮੂੰਗਫਲੀ ਦਾ ਲੈ ਆਓ ਪੂਰੇ ਦਾ ਪੂਰਾ ਗੱਟਾ, ਸਾਰਾ ਟੱਬਰ ਅੱਗ ਬਾਲ ਲਓ ਤੇ ਬਸ ਸਾਰੀ ਦਿਹਾੜੀ ਤੋੜ ਤੋੜ ਕੇ ਖਾਓ, ਹੋਰ ਨਹੀਂ ਚੰਗੇ ਕੰਮ ਨਹੀਂ ਆਉਂਦੇ। ਮਾਰਦਾ ਗੱਲਾਂ ਉੱਤੋਂ ਆਇਆ ਉਹ ਸਲੱਗ ਵੇਖ ਲਾ ਵੱਡਾ ਬਾਹਰ।
ਉਹ ਮੇਰੀ ਗੱਲ ਮੇਰੀ ਗੱਲ ਤਾਂ ਸੁਣ ਜਾ।
ਆ ਦੇਖਿਆ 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 ਕਿਵੇਂ ਕਰਦੇ ਨੇ ਮੇਰੇ ਨਾਲ।
ਉਹ ਬਾਪੂ ਕਿਉਂ ਤਾਂ ਪੈ ਰਹਿਣਾ? ਉਹ ਯਾਰ ਕਿਸੇ ਦਾ ਯਕੀਨ ਵੀ ਕਰਿਆ ਕਰ।
ਉਹ ਬਾਈ ਮੈਨੂੰ ਤੇਰੇ ਤੇ ਯਕੀਨ ਨਹੀਂ ਹੈਗਾ,
ਮੀਤੇ ਦੇ ਬਾਪੂ, ਫਿਰ ਤੂੰ ਕਿਹੜਾ ਮੇਰੇ ਤੇ ਯਕੀਨ ਕਰ।
ਤੇਰੇ ਤੇ ਤਾਂ ਜਮਾ ਹੀ ਨਹੀਂ ਹੈਗਾ।
ਉਹ ਬਾਪੂ ਕਿਸੇ ਦਾ ਯਕੀਨ ਕਰਨੀ ਪੈਣਾ।
ਹਾਂ, ਏਜੰਟ ਨਾਲ ਗੱਲ ਕਰਾ, ਉਹ ਤਾਂ ਕਰਦੀ।
ਹਾਂ, ਤੂੰ ਏਜੰਟ ਤੇ ਕਰ ਲੈ।
ਹਾਂ, ਉਹ ਮੈਂ ਨਹੀਂ ਕਰਦਾ, ਉਹ ਮੈਂ ਤੁਹਾਡੇ ਤੇ ਯਕੀਨ ਨਹੀਂ ਕਰਦਾ, ਏਜੰਟ ਤੇ ਕਿਵੇਂ ਕਰ ਲਾ ਤੀਜੇ ਬੰਦੇ ਤੇ।
ਮੀਤੇ ਦੇ ਬਾਪੂ, ਯਕੀਨ ਨਾਲ ਹੀ ਦੁਨੀਆ ਚੱਲਦੀ ਹੈ, ਕਿਸੇ ਦਾ ਕਿਸੇ ਤੇ ਕਰਨਾ ਹੀ ਪੈਂਦਾ ਹੈ।
ਤੇ ਫਿਰ ਕਰਿਆ ਤਾਂ ਸੀਗਾ ਮੋਦੀ ਤੇ, ਤਾਂ ਹੀ ਤਾਂ ਆਹ ਹਾਲ ਹੋਇਆ ਪਿਆ।
ਓਹੋ,
ਉਹ ਬਾਪੂ ਮੇਰੀ ਗੱਲ ਸੁਣ ਯਾਰ, ਤੂੰ ਐ ਕਰ, ਤੂੰ ਇੱਕ ਵਾਰੀ ਨਾ ਆ ਏਜੰਟ ਨਾਲ ਗੱਲ ਕਰ ਲੈ। ਜੇ ਤੈਨੂੰ ਉਹ ਮੇਰੀ ਗੱਲ ਤਾਂ ਸੁਣ ਲੈ ਯਾਰ, ਜੇ ਤੈਨੂੰ ਚੰਗਾ ਲੱਗਿਆ ਤਾਂ ਗੱਲ ਕਰ ਲਈ, ਨਹੀਂ ਤੂੰ ਜਵਾਬ ਦੇ, ਕੋਈ ਚੱਕਰ ਨਹੀਂ।
ਮੈਂ ਨਹੀਂ ਕਰਦਾ ਗੱਲ ਉਹਦੇ ਨਾਲ। ਹਾਂ, ਉਹ ਮੈਨੂੰ ਚੰਗਾ ਲੱਗਦਾ ਹੀ ਨਹੀਂ।
ਔਰ ਉਹ ਤੂੰ ਇੱਕ ਵਾਰੀ ਗੱਲ ਕਰ, ਐ ਕਰ ਮੇਰਾ ਪਿਆਰਾ ਬਾਪੂ, ਹਾਂ ਪਿਆਰ ਨਾਲ, ਪਿਆਰ।
ਪਿਆਰ ਪਿਆਰ ਪਿਆਰ।
ਕਿਉਂ ਮੈਂ ਵੜਦਾ ਉਹਨੂੰ?
ਨਹੀਂ ਨਹੀਂ ਨਹੀਂ, ਕਰ ਲੈ।
ਔਰ ਤੂੰ ਗੱਲ ਕਰਦਾ ਯਾਰ ਗੱਲ, ਉਹ ਚੱਕ ਲੈ ਉਹਨੇ।
ਹੈਲੋ, ਹਾਂ ਸਤਿ ਸ੍ਰੀ ਅਕਾਲ। ਤਾਂ ਠੀਕ ਆ, ਤੂੰ ਉਹੀ ਬੰਦਾ ਜਿਹੜਾ ਸਾਡੇ ਮੁੰਡੇ ਨੂੰ ਵਿਗਾੜਦਾ ਫਿਰਦਾ? ਹਾਂ, ਅਸੀਂ ਨਹੀਂ ਵੇਚਣੀ ਜ਼ਮੀਨ ਜਮੂਨ। ਅੱਛਾ, ਦੁੱਗਣੀ ਬਣਾ ਲੂਗਾ? ਉਹ ਦੁੱਗਣੀ ਬਣਾ ਲੂ ਤਾਂ ਬਣਾ ਲੈ, ਮੈਂ ਆਪਦੀ ਤਾਂ ਵੇਚਦਾ ਨਹੀਂ। ਫਿਰ ਇਹਨੂੰ ਦੋ ਕਿੱਲੇ ਆਉਂਦੀ ਆ, ਮੈਂ ਦੇ ਦੇਣਾ, ਭਾਵੇਂ ਪਰਸੋਂ ਜਹਾਜ਼ ਚੜਾ ਦੇ। ਹਾਂ, ਤੂੰ ਇਹਨਾਂ ਨਾਲ ਗੱਲ ਕਰ, ਮੇਰੇ ਨਾਲ ਨਾ ਕਰ, ਮੈਂ ਬਹੁਤ ਤੱਤੇ ਸੁਭਾਅ ਦਾ। ਹਾਂ, ਆ ਇਹਨਾਂ ਨਾਲ ਹੀ ਕਰ।
ਹੈਲੋ, ਹਾਂ ਜੀ ਏਜੰਟ ਸਾਹਿਬ, ਉਹ ਬਾਪੂ ਦਾ ਤੁਸੀਂ ਗੁੱਸਾ ਨਾ ਕਰਿਓ ਜੀ, ਬਾਪੂ ਵੈਸੇ ਊਂ ਹੀ ਸਖਤ ਆ ਜੀ, ਪਰ ਦਿਲ ਦਾ ਨਹੀਂ ਮਾੜਾ ਜੀ।
ਨਾ, ਦਿਲ ਦਾ ਨਹੀਂ ਮਾੜਾ।
ਹਾਂ, ਮੈਂ ਕਾਹਨੂੰ ਦਿਲ ਦਾ ਮਾੜਾ ਹੁਣ ਲੈ। ਹਾਂ
ਹਾਂਜੀ ਬਸ ਆ ਗਏ ਜੀ, ਆ ਗਏ।
ਹਾਂ
ਉਹ ਬਾਪੂ ਆਹ ਗੱਲ ਦੱਸਣ ਦੀ ਕੀ ਲੋੜ ਸੀ, ਮੈਨੂੰ ਦੋ ਕਿੱਲੇ ਆਉਂਦੇ ਆ।
ਹਾਂ,
ਨਾ ਹੋਰ ਕੀ ਕਹਿੰਦਾ, ਦੱਸ ਆਉਂਦੇ ਆ ਵੀ ਗਵਾਂਢੀਆਂ ਵਾਲੀ ਵੀ ਇਹਦੀ ਆ।
ਮੈਂ ਪੁੱਤ, ਮੈਂ ਤੇਰੀ ਤਿਆਰੀ ਕਰਾਉਣੀ ਆ, ਚੱਲ ਆਪਾਂ ਚੱਲੀਏ।
ਚੱਲ ਬੇਬੇ।
ਇਹ ਬੜਾ ਤਾਂ ਇਹੋ ਜਿਹਾ ਹੀ ਆ, ਨਾ ਇਹਨੇ ਆਪ ਅੱਗੇ ਵਧਣਾ ਨਾ ਕਿਸੇ ਨੂੰ ਵਧਣ ਦੇਣਾ।
ਓਏ ਆਹੋ, ਮੈਂ ਕਾਹਨੂੰ ਅੱਗੇ ਵਧਦਾ, ਤੁਸੀਂ ਦੋਨੇ ਜਾਣੇ ਵੱਧ ਜਾਓ। ਮੈਂ ਤਾਂ ਕਹਿਣਾ ਤੂੰ ਵੀ ਚੜਦਾ ਬਾਹਰਲੇ ਮੁਲਕ, ਉੱਥੇ ਆਪੇ ਕਿਸੇ ਅੰਗਰੇਜ਼ ਦੇ ਨਾਲ। ਹਾਂ, ਮੈਨੂੰ ਛੱਡ ਦੋ ਇੱਥੇ ਇਕੱਲੇ ਨੂੰ। ਲਓ ਜੀ, ਇਸ ਤਰ੍ਹਾਂ ਵਿਆਹ ਹੋ ਗਿਆ। ਆਓ ਵੇਖਦੇ ਆ ਮੁੰਡਾ ਬਾਹਰ ਪਹੁੰਚਿਆ ਕਿ ਨਹੀਂ ਪਹੁੰਚਿਆ। ਭਜਨੋ, ਓ ਭਜਨੋ,
ਹਾਂ।
ਭਜਨੋ, ਬਈ ਆਪਣੇ ਮੀਤੇ ਨੂੰ ਕਿੰਨੇ ਦਿਨ ਹੋ ਗਏ ਗਏ ਨੂੰ, ਨਾ ਉਹਨੇ ਕੋਈ ਟੈਲੀਫੋਨ ਕੀਤਾ, ਨਾ ਕੋਈ ਚਿੱਠੀ ਪਾਈ ਆ।
ਹੂੰ।
ਸੱਚੀ ਮੇਰਾ ਤਾਂ ਮਨ ਜਿਹਾ ਡਰਨ ਲੱਗ ਪਿਆ, ਉਹ ਕੋਈ ਗਲਤ ਕੰਮ ਤਾਂ ਨਹੀਂ ਕਰਤਾ ਉਹਨੂੰ ਆਪਾਂ ਭੇਜ ਕੇ।
ਮੀਤੇ ਦੇ ਬਾਪੂ, ਤੂੰ ਐਵੇਂ ਫਿਕਰ ਕਰੀ ਜਾਂਦਾ ਆ। ਮੈਂ ਕਿਸੇ ਤੋਂ ਸੁਣਿਆ ਵੀ ਜਿੱਥੇ ਆਪਣਾ ਮੀਤਾ ਗਿਆ ਨਾ, ਕਹਿੰਦੇ ਬੜਾ ਹੀ ਦੂਰ ਦੇਸ਼ ਆ, ਉਹ ਤਾਂ ਜਹਾਜ਼ ਵੀ ਦੋ ਦਿਨ ਬਾਅਦ ਪਹੁੰਚਦਾ। ਉਹ ਇਹ ਤਾਂ ਫੇਰ ਫੋਨ ਆ, ਉਹ ਆਪੇ ਕਰ ਲੂ ਜਦੋਂ ਆ ਟਾਈਮ ਟੂਮ ਜਿਹਾ ਲੱਗ ਗਿਆ ਹੈ। ਤੂੰ ਦੇਖੀ, ਆਪਣਾ ਮੀਤਾ ਤਾਂ ਗਿਣ ਗਿਣ ਕੇ ਡਾਲਰ ਤੋੜਦਾ ਹੋਣਾ, ਫਿਰ ਉਹਨੇ ਆਪਾਂ ਨੂੰ ਭੇਜਣੇ ਆ, ਆਪਾਂ ਜ਼ਮੀਨ ਦੁੱਗਣੀ ਤਿੱਗਣੀ ਚੌਗਣੀ ਬਾਹਲੀ ਸਾਰੀ ਬਣਾ ਲੈਣੀ ਆ। ਤੂੰ ਝੋਲਾ ਨਾ ਲਾਈ ਜਾ ਕੰਨ।
ਉਹ ਫੇਰ ਵੀ ਅਖਬਾਰਾਂ 'ਚ ਕਿੰਨੀਆਂ ਖਬਰਾਂ ਆਉਂਦੀਆਂ, ਟੈਲੀਵਿਜ਼ਨ 'ਚ ਵੀ ਦੱਸਦੇ ਨੇ।
ਓ ਆਏ ਨਹੀਂ, ਨਹੀਂ ਹੁੰਦਾ ਕੁਛ।
ਹਾਂ
ਬਾਪੂ
ਓਏ ਮੀਤੇ, ਉਹ ਤੂੰ ਮੁੜ ਵੀ ਆਇਆ?
ਬਾਪੂ, ਆਪਣੇ ਨਾਲ ਤਾਂ ਠੱਗੀ ਹੋ ਗਈ ਓਏ।
ਉਹ ਕੀ ਗੱਲ ਹੋ ਗਈ?
ਬਾਪੂ, ਏਜੰਟ ਨੇ ਜਾ ਕੇ ਪਤਾ ਨਹੀਂ ਕਿਹੜੇ ਜੰਗਲਾਂ 'ਚ ਤਾਰ ਤੇ। ਬਾਪੂ, ਮਸਾਂ ਜਾਨ ਬਚਾ ਕੇ ਮੁੜਿਆ ਮੈਂ ਤਾਂ। ਬਾਪੂ, ਬਾਪੂ, ਸਾਨੂੰ ਤਾਂ ਇਹ ਫਿਕਰ ਲੱਗਾ ਹੋਇਆ ਸੀ ਵੀ ਮੈਂ ਤੇਰੀ ਸ਼ਕਲ ਦੁਬਾਰੇ ਦੇਖੂੰਗਾ ਕਿ ਨਹੀਂ। ਬਾਪੂ, ਭੁੱਖਣ ਭਾਣੇ ਜੰਗਲਾਂ ਵਿੱਚ ਦੀ ਮਸਾਂ ਬਚ ਕੇ ਆਇਆ ਸੀ ਤਾਂ।
ਉਹ ਦੇਖਿਆ ਦੇਖਿਆ, ਮੈਂ ਤੈਨੂੰ ਕਿਹਾ ਸੀ ਨਾ, ਪਰ ਤੁਸੀਂ ਮਾਂ ਪੁੱਤ ਨੇ ਮੇਰੀ ਇੱਕ ਨਹੀਂ ਸੁਣੀ।
ਬਾਪੂ, ਮੈਨੂੰ ਮਾਫ ਕਰ ਦੇ। ਬਾਪੂ, ਹੁਣ ਜਿਵੇਂ ਤੂੰ ਕਹੇਗਾ ਨਾ ਉਵੇਂ ਕਰੂੰਗਾ। ਬਾਪੂ, ਮੈਨੂੰ ਨਾ ਹੁਣ ਪੱਕਾ ਸਮਝ ਆ ਗਈ, ਜਿਵੇਂ ਸਾਡੇ ਮਾਸਟਰ ਜੀ ਕਿਹਾ ਕਰਦੇ ਸੀ, ਉਹ ਸਾਨੂੰ ਦੱਸਦੇ ਹੁੰਦੇ ਸੀ ਕਿ ਗਦਰੀ ਬਾਬੇ ਕਿਵੇਂ ਬਾਹਰਲੇ ਮੁਲਕਾਂ ਨੂੰ ਠੁੱਡਾ ਮਾਰ ਕੇ ਸਾਡੇ ਦੇਸ਼ ਵਿੱਚ ਆਏ ਸੀ ਸਾਡੇ ਦੇਸ਼ ਦੀ ਆਜ਼ਾਦੀ ਦੀ ਖਾਤਰ। ਕਰਤਾਰ ਸਿੰਘ ਸਰਾਭਾ ਜਿਹੜਾ ਸੋਲਾਂ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਗਿਆ ਸੀ, ਉਹ ਵੀ ਉੱਥੇ ਆਪਦੀ ਵਧੀਆ ਜ਼ਿੰਦਗੀ ਜੀ ਸਕਦਾ ਸੀ, ਉਹ ਵੀ ਬਾਹਰਲੇ ਦੇਸ਼ ਨੂੰ ਠੁੱਡਾ ਮਾਰ ਕੇ ਵਾਪਸ ਆਇਆ ਸੀ। ਤੇ ਅਸੀਂ ਅਸੀਂ ਆਪਣੇ ਦੇਸ਼ ਨੂੰ ਨਰਕਾਂ 'ਚ ਛੱਡ ਕੇ ਬਾਹਰ ਨੂੰ ਭੱਜੇ ਜਾ ਰਹੇ ਹਾਂ। ਬਾਪੂ, ਬਾਪੂ, ਮੈਨੂੰ ਮਾਫ ਕਰ ਦੇ। ਹੁਣ ਮੈਂ ਇੱਥੇ ਰਹਿ ਕੇ ਤੇਰੇ ਨਾਲ ਮਿਹਨਤ ਕਰੂੰਗਾ, ਜਿਵੇਂ ਤੂੰ ਕਹੇਂਗਾ ਉਵੇਂ ਕਰੂੰਗਾ।
ਓਏ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੱਲ ਸ਼ੁਕਰ ਆ ਤੂੰ ਘੱਟੋ ਘੱਟ ਮੁੜ ਤਾਂ ਆਇਆ। ਉਹ ਵੀ ਤਾਂ ਦੇਖ ਜਿਨ੍ਹਾਂ ਦੇ ਮੁੜਦੇ ਹੀ ਨਹੀਂ। ਜੇ ਤੂੰ ਮਿਹਨਤ ਕਰਨੀ ਹੈ ਤਾਂ ਆਪਣੇ ਦੇਸ਼ ਵਿੱਚ ਕਰ ਸਕਦਾ। ਜੇ ਤੂੰ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰੇਗਾ ਤਾਂ ਆਪਾਂ ਜ਼ਮੀਨ ਵੀ ਬਣਾ ਲਾਂਗੇ, ਪੈਸੇ ਵੀ ਕਮਾ ਲਾਂਗੇ। ਕੋਈ ਗੱਲ ਨਹੀਂ ਜੀਤਿਆ। ਦੇਖ ਆ ਤੇਰੇ ਚਾਚੇ ਚਤਰੇ ਹੋਰੀ ਐਵੇਂ ਥੋੜਾ ਸੰਘਰਸ਼ ਕਰਦੇ ਫਿਰਦੇ ਆ। ਕੋਈ ਉਹਨਾਂ ਦੀਆਂ ਗੱਲਾਂ ਸੁਣ, ਉਹਨਾਂ ਦੇ ਮਗਰ ਲੱਗ, ਤਾਂ ਸਾਨੂੰ ਤੇਰੇ ਤੇ ਮਾਣ ਹੋਊਗਾ।
ਭਤੀਜ, ਅੱਜ ਜਿਹੜਾ ਤੂੰ ਫੈਸਲਾ ਲਿਆ, ਮੈਂ ਉਹ ਫੈਸਲੇ ਦਾ ਸਤਿਕਾਰ ਕਰਦਾ। ਜਿਹੜੀ ਤੂੰ ਗੱਲ ਸੋਚੀ ਆ ਵੀ ਬਾਹਰਲੇ ਵਿਦੇਸ਼ਾਂ ਨੂੰ ਠੋਕਰ ਮਾਰ ਕੇ ਆਪਦੇ ਪਿਓ ਨਾਲ ਕੰਮ ਕਰਾਏਗਾ, ਆਪਦੇ ਪਿਓ ਨਾਲ ਕੰਮ ਧੰਦਾ ਕਰੇਗਾ, ਸਦਕੇ ਜਾਵਾਂ ਤੇਰੇ ਫੈਸਲੇ। ਜੇਕਰ ਤੇਰੇ ਅੱਗੇ ਨੌਜਵਾਨ ਤੇਰੇ ਅੱਗੇ ਨੌਜਵਾਨ ਚੰਗੀ ਸੋਚ ਸੋਚਣਗੇ ਤੇ ਸਾਡੇ ਨਾਲ ਕਤਾਰਾਂ ਬੰਨ੍ਹ ਕੇ ਖੜਨਗੇ, ਤਾਂ ਅਸੀਂ ਜ਼ਿੰਦਗੀ ਦੀ ਕੋਈ ਲੜਾਈ ਨਹੀਂ ਹਾਰ ਸਕਦੇ। ਮਜ਼ਦੂਰ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਸ਼ਹੀਦੋ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ। ਇਹ ਸੀ ਸਾਡਾ ਨਾਟਕ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ। ਅਗਲਾ ਨਾਟਕ ਥੋੜੀ ਤਿਆਰੀ ਤੋਂ ਬਾਅਦ, ਤਦ ਤੱਕ ਲਈ ਸਟੇਜ ਸਕੱਤਰ ਸਾਹਿਬ ਸਟੇਜ ਨੂੰ ਸੰਭਾਲਣ।